ਸਤਿ ਸ੍ਰੀ ਅਕਾਲ ਪੰਜਾਬੀਓ, ਅੱਜ ਆਪਾਂ ਦਿਖਾਉਂਦੇ ਹਾਂ ਜੀ, ਆਪਾਂ ਸੇਲ ਪਰਾ ਖੜ੍ਹੇ ਹਾਂ। ਰੋਡ ਦੇਖ ਸਕਦੇ ਹੋ ਤੁਸੀਂ, ਜਿਹੜਾ ਰੋਡ Bharat Mala road ਕਹਿੰਦੇ ਨੇ ਜਿਹੜੇ ਨੂੰ। ਇੱਥੇ ਜ਼ਮੀਨਾਂ ਕਿਸਾਨ ਭਰਾਵਾਂ ਦੀਆਂ ਵਿੱਚ ਹਾਇਰ ਕੀਤੀਆਂ ਗਈਆਂ ਜੀ। 50 ਲੱਖ ਨੂੰ ਕਿੱਲਾ ਜ਼ਮੀਨ ਦਾ ਵਿਕਿਆ ਹੈਗਾ ਇਹ। ਅਤੇ ਹੋਰ ਤੁਹਾਨੂੰ ਇੱਥੇ ਦਿਖਾਉਂਦੇ ਹਾਂ, ਕੋਈ ਦਿੱਕਤ ਅੜ ਗਈ ਜੀ, ਇਹੋ ਜਿਹੀ ਦਿੱਕਤ ਤੁਸੀਂ ਨਹੀਂ ਦੇਖੀ ਹੋਣੀ। ਰੋਡ ਵਾਲਿਆਂ ਨੂੰ ਵਿਚਾਲੇ ਕੰਮ ਬੰਦ ਕਰਨਾ ਪਿਆ। ਆਹ ਦੇਖ ਸਕਦੇ ਹੋ ਇੱਧਰ ਨਾ ਇੱਕ ਕਿਸਾਨ ਭਰਾ ਦੇ ਤਿੰਨ ਬੋਰ ਵਿੱਚ ਆ ਗਏ, ਡੱਗੀ ਬੋਰ, ਟਰਾਂਸਫਾਰਮ, ਕੋਠਾ ਸਾਰਾ ਵਿੱਚ ਆ ਗਿਆ। ਕਿਸਾਨ ਭਰਾ ਇੱਥੇ ਅੜਿਆ ਪਿਆ ਜੀ, ਇਹਨਾਂ ਦਾ ਪੇਚਾ ਅੜਿਆ ਪਿਆ ਰੋਡ ਵਾਲਿਆਂ ਦਾ। ਰੋਡ ਵਾਲੇ ਪੂਰੇ ਪੈਸੇ ਨਹੀਂ ਦੇ ਰਹੇ। ਕਿਸਾਨ ਭਰਾ ਇੱਕ ਬੋਰ ਦਾ 10 ਲੱਖ ਰੁਪਈਆ ਮੰਗ ਰਿਹਾ ਜੀ, ਵੀ ਹੋਰ ਕਿਤੇ ਬੋਰ ਮੈਨੂੰ ਕਰਕੇ ਦਿਓ ਨਾਲ, 10 ਲੱਖ ਰੁਪਈਆ ਇੱਕ ਬੋਰ ਦਾ ਜਾਂ ਮੈਨੂੰ ਦੇ ਦਿਓ, ਆਪੇ ਕਰ ਲੂੰਗਾ। ਆਹ ਦੇਖ ਸਕਦੇ ਹੋ ਜੀ, ਰੋਡ ਬਣੀ ਜਾਂਦਾ, ਕਿਸਾਨ ਭਰਾ ਜ਼ਮੀਨਾਂ ਤਾਂ ਇਹਨਾਂ ਨੂੰ ਦਈ ਜਾਂਦੇ ਨੇ ਜੀ। ਬਾਕੀ ਜਿਹੜੇ ਹੋਰ ਕਿਸਾਨ ਭਰਾ ਸੋਚਦੇ ਨੇ ਵੀ ਆਪਾਂ ਇੱਥੋਂ ਜ਼ਮੀਨ ਮਹਿੰਗੇ ਰੇਟ 'ਤੇ ਦੇ ਕੇ ਵੀ ਆਪਾਂ ਕਿਤੇ ਸਸਤੇ ਰੇਟ 'ਚ ਲੈ ਲਾਂਗੇ, ਉਹ ਵੀ ਕਿਸਾਨ ਭਰਾ ਅੜੇ ਵੇ ਨੇ। ਉਹ ਕਹਿੰਦੇ 30 ਲੱਖ ਰੁਪਈਆ, 40 ਲੱਖ ਰੁਪਈਏ 'ਚ ਅਸੀਂ ਜ਼ਮੀਨ ਦੇਵਾਂਗੇ ਜਿਹੜੇ ਦੁਬਾਰੇ ਵੇਚਣੀ ਆ ਕਿਸੇ ਨੇ। ਵੀ ਤੁਸੀਂ ਤਾਂ ਇਹਨਾਂ ਤੋਂ 50-50 ਲੱਖ ਰੁਪਈਆ ਲੈ ਲਿਆ ਜੀ, ਅਸੀਂ ਤੁਹਾਨੂੰ ਕਿਵੇਂ 20-30 ਲੱਖ ਰੁਪਈਏ ਨੂੰ ਜ਼ਮੀਨ ਦੇ ਦੇਈਏ? ਇਹ ਵੀ ਪੇਚੇ ਬੜੇ ਨੇ। ਕਿਸਾਨ ਭਰਾਵਾਂ ਦਾ ਬਹੁਤ ਹੀ ਨੁਕਸਾਨ ਹੋ ਰਿਹਾ ਜੀ, ਪੈਲੀਆਂ ਵੇਚੀਆਂ ਜਾ ਰਹੀਆਂ। ਕਿਸਾਨ ਭਰਾਵਾਂ ਨੂੰ ਵੀ ਕਿਤੇ ਨਾ ਕਿਤੇ ਲਾਲਚ ਹੈ ਵੀ ਚੰਗੇ ਪੈਸੇ ਮਿਲਦੇ ਨੇ, ਪਰ ਜ਼ਮੀਨ ਹੋਰ ਥਾਂ ਕਿਤੇ ਲੈਤੀ ਨਹੀਂ ਜਾ ਸਕਦੀ ਜੀ। ਹਰੇਕ ਨੂੰ ਪਤਾ ਵੀ ਇੰਨਾ ਰੇਟ ਇਹ ਵਿਕੀ ਹੈ ਜ਼ਮੀਨ, ਅਗਲਾ ਵੀ ਸਸਤੀ ਰੇਟ ਨਹੀਂ ਦਿੰਦਾ। ਆਹ ਦੇਖ ਸਕਦੇ ਹੋ ਜੀ, ਕੰਮ ਅੜਿਆ ਪਿਆ, ਤਿੰਨ ਬੋਰ ਨੇ ਡੱਗੀ ਵਿਚਾਲੇ, ਮੋਟਰਾਂ ਚੱਲੀ ਜਾਂਦੀਆਂ ਅਤੇ ਇਹਨਾਂ ਨੂੰ ਰੋਡ ਇੱਥੇ ਬੰਦ ਕਰਨਾ ਪਿਆ ਜੀ। ਕਿਸਾਨ ਭਰਾ ਨਾਲ ਪੇਚਾ ਅੜ ਗਿਆ। ਦੇਖ ਸਕਦੇ ਹੋ ਕਿੰਨਾ ਚੌੜਾ ਰੋਡ ਆ ਜੀ, Bharat Mala road ਵੱਜਦਾ, ਸੇਲ ਭਰਾ ਖੜ੍ਹੇ ਆ, ਇਹ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਵਿਚਾਲੇ ਕੰਮ ਬੰਦ ਕਰਨਾ ਪਿਆ ਰੋਡ ਵਾਲਿਆਂ ਨੂੰ। ਕਿਸਾਨ ਭਰਾ ਦੀਆਂ ਤਿੰਨ ਮੋਟਰਾਂ ਵਿੱਚ ਆ ਗਈਆਂ ਜੀ। ਇਹਨਾਂ ਨੂੰ 6 ਲੱਖ ਰੁਪਈਆ, 7 ਲੱਖ ਰੁਪਈਆ ਵੱਧ ਤੋਂ ਵੱਧ ਇੱਕ ਬੋਰ ਦਾ ਦੇ ਰਹੇ ਨੇ। ਕਿਸਾਨ ਭਰਾ ਅੜਿਆ ਵਾ ਜੀ, ਕਹਿੰਦਾ 10 ਲੱਖ ਰੁਪਈਏ ਤੋਂ ਘੱਟ ਇੱਕ ਬੋਰ ਦਾ ਨਹੀਂ ਲੈਂਦਾ ਮੈਂ। ਦੇਖ ਸਕਦੇ ਹੋ ਤਿੰਨੇ ਮੋਟਰਾਂ ਚੱਲੀ ਜਾਂਦੀਆਂ ਜੀ, ਕੋਠਾ ਵਿੱਚ ਸਾਰਾ ਕੁਝ ਢਾਉਣਾ ਪਊਗਾ ਬਾਈ ਨੂੰ। ਇਹ ਪੂਰਾ ਪੇਚਾ ਅੜਿਆ ਪਿਆ ਕਿਸਾਨ ਭਰਾ ਦਾ। ਧੰਨਵਾਦ ਜੀ ਵੀਡੀਓ ਦੇਖਣ ਲਈ। ਆਪਣੇ ਕਮੈਂਟ ਕਰਿਓ ਕਿਵੇਂ ਇਹ ਗਲਤ ਹੋ ਰਿਹਾ ਕਿ ਸਹੀ ਹੋ ਰਿਹਾ।